ਸਾਡੀ ਜ਼ਿੰਮੇਦਾਰੀ ਹੈ ਵੀ ਆਰ ਅਕਾਊਂਟੇਬਲ ਟੂ ਆਰ ਪੀਪਲ ਆਫ ਆਰ ਕਨਸਟਿਟੂਐਂਸੀ ਵੀ ਆਰ ਅਕਾਊਂਟੇਬਲ ਟੂ ਦ ਪੀਪਲ ਆਫ ਪੰਜਾਬ ਕਿ ਅਸੀਂ ਇੱਥੇ ਕੀ ਗੱਲ ਕਰ ਰਹੇ ਆ ਕਿ ਭਾਸ਼ਾ ਯੂਜ਼ ਕਰ ਰਹੇ ਆ ਸਰ ਠੀਕ ਹੈ ਅਸੀਂ ਸਰਕਾਰ ਦੇ ਮੰਤਰੀ ਆ ਕਿਤੇ ਗਲਤੀਆਂ ਹੋਣਗੀਆਂ ਅਕਾਊਂਟੇਬਿਲਟੀ ਹੋਊ ਪਰ ਅੱਜ ਸਰ ਪੰਜਾਬ ਜਿਸ ਹਾਲਾਤਾਂ ਦੇ ਖੜਾ ਸਰ ਕੀ ਆ ਜੀ ਅਸੀਂ ਕੀ ਅਸੀਂ ਆਪਣੀ ਪੋਲੀਟੀਕਲ ਜਮਾਤ ਦਾ ਜਲੂਸ ਨਹੀਂ ਕਢਾ ਰਹੇ ਸਰ ਕੀ ਸਰ ਇਹਦਾ ਮਤਲਬ ਅਸਾਂ ਨੂੰ ਮਾਨ ਸਾਹਿਬ ਨੇ ਸਿਰ ਖੁਦੇ ਸੈਸ਼ਨ ਬੁਲਾਇਆ ਇਹ ਆਪੋਜੀਸ਼ਨ ਦੀ ਮੰਗ ਤੇ ਨਹੀਂ ਹੈ ਠੀਕ ਹੈ ਸਰ ਠੀਕ ਹੈ ਤੁਹਾਨੂੰ ਕਿਤੇ ਕਮੀ ਲੱਗਦੀ ਹੈ ਉਹਦੀ ਮਰਿਆਦਾ ਪਰ ਅਸੀਂ ਸਰ ਲੋਕ ਮਰ ਗਏ ਲੋਕਾਂ ਦੇ ਪਸ਼ੂ ਘਰਾਂ ਦੇ ਜੀ ਸਰ ਕਾਲਜ ਜ਼ਮੀਨਾਂ ਸਭ ਖਰਾਬ ਹੋ ਗਈਆਂ ਸਰ ਅਸੀਂ ਕੀ ਕਿਦਾਂ ਦੀ ਕਿਦਾਂ ਦੀ ਪਾਰਲੀਮੈਂਟਰੀਅਨ ਲੈਂਗੁਏਜ ਯੂਜ਼ ਕਰ ਰਹੇ ਹਾਂ ਸਰ ਉਹ ਸੋਚਣਗੇ ਨਹੀਂ ਕਿ ਲੋਕ ਸੋਚਣਗੇ ਨਹੀਂ ਕਿ ਸੈਸ਼ਨ ਹੀ ਕਿਉਂ ਬੁਲਾਇਆ ਸਰ ਲੱਖਾਂ ਰੁਪਏ ਕਰੋੜਾਂ ਰੁਪਏ ਸੈਸ਼ਨ ਤੇ ਲੱਗ ਰਿਆਂ ਅਸੀਂ ਤਾਂ ਸਾਰੇ ਸਰ ਨਵੇਂ ਕੁਰਤੇ ਪਿਆ ਮੈਂ ਜੈਕਟਾ ਪਾ ਕੇ ਆ ਗਏ ਲੋਕਾਂ ਦੇ ਸਰ ਘਰੇ ਮੁਜੜੇ ਹੋਏ ਆ ਫਿਰ ਆ ਵੀ ਪੈਸਾ ਉੱਥੇ ਲਾ ਦਿੰਦੇ ਮੇਰੇ ਹਲਕੇ 'ਚ ਹਜੇ ਵੀ ਬਹੁਤ ਕਮ ਹੈ ਮੈਂ ਵੀ ਛੱਡ ਕੇ ਆਇਆ ਸਰ ਸਾਰੇ ਅਸੀਂ ਆਏ ਅਸੀਂ ਆਪਣੇ ਇਲਾਕੇ ਦਾ ਦੁੱਖ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਆਪਣੇ ਕੇਂਦਰ ਨੂੰ ਸਰ ਪੂਰੇ ਦੇਸ਼ ਨੂੰ ਪਤਾ ਲੱਗੇ ਦੁਨੀਆ ਨੂੰ ਪਤਾ ਲੱਗੇ ਕਿ ਜਿਹੜਾ ਪੰਜਾਬ ਇਸ ਦੇਸ਼ ਦੀ ਆਜ਼ਾਦੀ ਲਈ ਇਸ ਦੇਸ਼ ਦੀ ਰੱਖਿਆ ਲਈ ਹਮੇਸ਼ਾ ਸਭ ਤੋਂ ਅੱਗੇ ਹੁੰਦਾ ਅੱਜ ਉਸ ਪੰਜਾਬ ਦੇ ਕੀ ਹਾਲਾਤ ਨੇ ਐਂਡ ਵਾਟ ਵੀ ਆਰ ਡੂਇੰਗ बड़ा सौखा है अभी तो कहता नैशनल मीडिया कहूगी आई चलाऊगी सर, सर बाजवा साहब बहुत सीनियर है मैं बहुत सत्कार करना सर वह राज्यसभा ने लोग सभा ने कैबिनेट मिनिस्टर रहे कांग्रेस के प्रधान रहेम एल ए वालों भी सर अगले दो दिन सा बहुत वीडी जिम्मेदारी है ठीक है सर, सर जिथे भी है मिनिस्टर इरीगे मिनिस्टर ने अपनी गल रखी ठीक है कि कमी है फैक्ट एंड फिगर आउ वी आर नोट रनिंग अवे ਅਸੀਂ ਇਹ ਸੈਸ਼ਨ ਬੁਲਾਇਆ ਸਿਰ ਇਸੀ ਜ਼ਿੰਮੇਦਾਰੀ ਦੇ ਨਾਲ ਮੈਂ ਸਰ ਕੁਝ ਗੱਲਾਂ ਤੇ ਸਰ ਇਹਦੇ ਚੇਵੀ ਹੈ ਕਿ ਅੱਜ ਦਾ ਸੈਸ਼ਨ ਦਾ ਮਕਸਦ ਕੀ ਹੈ ਕਿ ਕਿੰਨੇ ਡੈਮੇजेस ਨੇ ਉਹਨੂੰ ਰੀਹੈਬਿਲਿਟੇਟ ਕਿਵੇਂ ਕਰਨਾ ਠੀਕ ਹੈ ਅਕਾਉਂਟੇਬਿਲਟੀ ਵੀ ਫਿਕਸ ਹੋਣੀ ਚਾਹੀਦੀ ਹੈ ਉਹਦੇ ਤੇ ਵੀ ਤੇ ਵਾਟ ਅਬਾਊਟ ਫਿਊਚਰ ਅਗਲੇ ਸਾਲਾਂ ਲਈ 26 ਲਈ 27 ਲਈ 28 ਲਈ 29 ਲਈ 30 ਲਈ 31 ਸਾਨੂੰ ਸੋਚਣਾ ਪੈਣਾ ਇਹ ਡਿਸਕਸ਼ਨ ਦੋਸਤ ਦਿਨ ਇਹਦੇ ਲਈ ਸੀ ਸਰ ਮੈਂ ਪਰਸਨਲੀ ਆਮ ਵੈਰੀ ਹਰਟ ਸਰ ਮੈਨੂੰ ਇਹ ਲੱਗਦਾ ਕਿ ਸਾਡੇ ਸਾਰੇ ਪੰਜਾਬ ਦੀ ਜ਼ਿੰਮੇਵਾਰੀ ਹੈ ਕਿਉਂਕਿ ਸ਼ਾਇਦ ਇਸ ਕਰਕੇ ਕਿ ਅਸੀਂ ਲੋਕਾਂ ਦੇ ਵਿੱਚ ਰਹੇ ਹਾਂ ਉਹਨਾਂ ਦੇ ਦਰਦ ਦੇਖੇ ਧਾਲੀਆਲ ਸਾਹਿਬ ਸਰ ਠੀਕ ਹੈ ਸਰ ਸਾਰੇ ਅੱਜ ਦੁਨੀਆ ਇਸ ਬੰਦੇ ਨੂੰ ਸਲੂਟ ਕਰਦੀ ਆਪਾਂ ਸਾਰੇ ਦੇਖਦੇ ਇਹਨਾਂ ਦੇ ਖਿਲਾਫ ਰੀਲਾਂ ਬਣਦੀਆਂ ਪਰ ਕੀ ਇਸ ਸ਼ਖਸ ਨੇ ਕੰਮ ਕੀਤਾ ਸਰ ਆਪਣੇ ਲੋਕਾਂ ਦਾ ਰਾਣਾ ਇੰਦਰ ਪ੍ਰਤਾਪ ਜੀ ਉੱਧਰਲੇ ਪਾਸੇ ਬੈਠੇ ਮਤਰੀ ਪਾੜਾ ਸਾਹਿਬ ਨੇ ਕੰਮ ਕੀਤਾ ਸਰ ਅਸੀਂ ਤਾਰੀਫ਼ ਕਰਦੇ ਹਾਂ ਜਿਸ ਬੰਦੇ ਨੇ ਕੰਮ ਕੀਤਾ ਅਸੀਂ ਇਹ ਥੋੜੀ ਕਹਿੰਦੇ ਹਾਂ ਸਿਰਫ ਤੁਸੀਂ ਜਿਹੜੇ ਆਏ ਸਰ ਜੇਸੀ ਜੇ ਸਾਡੇ ਕੋਈ ਸੰਤ ਮਹਾਪੁਰਖ ਆ ਗਏ ਉਹਨਾਂ ਦੇ ਨਾਮ ਲੈ ਲਿਓ ਉਹਦੇ ਤੇ ਵੀ ਬੱਤੀ ਅਸਰ ਜੇ ਸਰ ਅਜ ਮਨਕੀਰੇ ਤੌਲਖ ਵਧੀਆ ਕਮ ਤਾਰੀਫ ਕਰਨੀ ਚਾਹੀਦੀ ਹੈ ਸਰ ਇਹ ਤਾਂ ਪਤਾ ਦੁੱਖ ਚ ਪਤਾ ਲੱਗਦਾ ਕੌਣ ਨਾਲ ਖੜੇ ਸਰ ਸਾਡੇ ਸੀਐਮ ਸਾਹਿਬ ਸਰ ਕੋਈ ਵੀ ਬਿਮਾਰ ਹੋ ਸਕਦਾ ਹੀ ਵਾਸ ਹਸਪਿਟਲਾਈਜ਼ਡ ਉਹਦਾ ਵੀ ਇਸ਼ੂ ਬਨਾਇਆ ਸਰ ਇੱਕ ਬਿਮਾਰ ਸਰ ਆਪਣਾ ਨਹੀਂ ਕੀ ਕਿਸ ਲੈਵਲ ਦੀ ਰਾਜਨੀਤੀ ਆ ਚੁੱਕੀ ਕੋਈ ਵੀ ਬਿਮਾਰ ਹੋ ਸਕਦਾ ਸਰ ਕਿਸੇ ਦੇ ਹੱਥ ਹੈ ਸਰ ਹੀ ਵਾਸ ਵਰਕਿੰਗ ਸਰ बीमार हुए उधर तो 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 भी आपत्ति हुई तो सर आज कि सीरियस सिचुएशन है कि आज चीफ मिनिस्टर हैज टू प्राइम मिनिस्टर कमिंग टू पंजाब एंड संग टू वन ऑफ माई क्लीग दैट डोंट यू नो हिंदी कैन प्राइम मिनिस्टर डेयर टू गो इन तमिलनाडु एंड से यू डोंट नो हिंदी दीज शुड सिंग थिंग्स बी डिस्कस ਅੱਜ ਸਾਡੇ ਸਾਹਮਣੇ ਮੈਨੂੰ ਇਸ ਕਰਕੇ ਇਹ ਜਿਹੜੀ ਚੀਜ਼ਾਂ ਮੈਂ ਹਜੇ ਵੀ ਰਿਕੁਐਸਟ ਕਰੂੰਗਾ ਦੋ ਦਿਨ ਸੈਸ਼ਨ ਹੈ ਅਗਰ ਆਪਾਂ ਇਹੀ ਕਰਨਾ ਤਾਂ ਮੇਰੀ ਆਪਜੀ ਨੂੰ ਵੀ ਰਿਕੁਐਸਟ ਹੈ ਸੀਐਮ ਸਰ ਲੈਟਸ ਕਾਲ ਇਟ ਆਫ ਫਿਰ ਅਗਰ ਆਪਾਂ ਆਪਣੇ ਫਿਰ ਆਪਾਂ ਸਰੀ ਦਾ ਪੈਸਾ ਨਾ ਬਰਬਾਦ ਕਰੀ ਆਪਾਂ ਲੋਕਾਂ ਤੇ ਲਈ ਸਰ ਪੰਜਾਬ ਨੇ ਆਪਣੇ ਜਿਸਮ ਤੇ ਬੜੇ ਫਟਸ ਇਹ ਪਿਛਲਿਆਂ ਸਮਿਆਂ ਦੇ ਵਿੱਚ ਜਦੋਂ ਧਾੜ ਵੀ ਆਉਂਦੇ ਸੀ ਲੁਟਾਂ ਖੋਹਾਂ ਉਫਰ ਫਿਰ ਜੋ ਕਿਸ ਸਮੇਂ ਸਰ 47 ਦੀ ਵੰਡ ਪੰਜਾਬ ਨੂੰ ਪਾਹੀਜ ਕਰਤਾ ਠੀਕ ਪੰਜਾਬ ਦੇ ਆਪਣੇ ਮਾਰੇ ਗਏ ਸਰ ਪੰਜਾਬ ਫਿਰ ਖੜਾ ਹੋਇਆ ਇਹਨਾਂ ਵਿੱਚੋਂ ਕੁਛ ਫਟ ਸਰ ਪਰਾਏ ਬਗਾਨੀਆਂ ਨੇ ਦਿੱਤੇ ਕੁਛ ਆਪਣੇਆਂ ਨੇ ਦਿੱਤੇ ਕੁਛ ਕੁਦਰਤ ਵੱਲੋਂ ਫਿਰ 84 ਚ ਪੰਜਾਬ ਦੇ ਕੇਸ ਮੋਚੇ ਗਏ ਪੰਜਾਬ ਦੇ ਧਾਰਮਿਕ ਸਥਾਨਾਂ ਤੇ ਹਮਲੇ ਹੋਏ ਪੰਜਾਬ ਦੇ ਆਪਣੇ ਮਾਰੇ ਗਏ ਸਰ ਗਲਾਂ 'ਚ ਟੇਰ ਪਾ ਕੇ ਫਿਰ 88 ਚ ਕੁਦਰਤੀ ਆਫਤਾਂ ਨਾਲ ਪੰਜਾਬ ਡੁੱਬਿਆ ਤੇ ਉਸ ਤੋਂ ਬਾਅਦ ਸਰ ਹਾਲੀ ਦੇ ਵਿੱਚ 2000 ਦੇ ਸਮੇਂ ਦੇ ਵਿੱਚ ਪੰਜਾਬ ਦੇ ਸੁੰਦਰ ਚਿਹਰੇ ਦੇ ਉੱਤੇ ਤਜਾਬ ਸਕੇਆ ਗਿਆ ਨਸ਼ੇ ਦਾ ਚਿੱਟੇ ਦਾ ਤੇ ਪੰਜਾਬ ਨੂੰ ਖਰਾਬ ਕੀਤਾ ਗਿਆ ਤੇ ਅੱਜ ਸਰ ਪੰਜਾਬ ਫਿਰ ਫੱਟੜ ਹੈ ਪੰਜਾਬ ਦੇ ਜ਼ਖਮ ਪੰਜਾਬ ਦੇ ਇਸ ਵਕਤ ਸਰ ਖੂਨ ਰਸ ਰਿਹਾ ਤੇ ਅਸੀਂ ਉਹ ਇੱਥੇ ਗੱਲ ਕਰਨ ਆਏ ਆ ਕੌਣ ਜ਼ਿੰਮੇਦਾਰ ਕੀ ਸਿਚੁਏਸ਼ਨ ਹੈ ਸਰ 5 ਲੱਖ ਕਿੱਲਾ 5 ਲੱਖ ਏਕੜ ਕਹਿਣਾ ਸੌਖਾ ਸਰ ਪੰਜਾਬ ਦੀ ਇਕਨੋਮੀ ਜਿਹੜੀ ਹੈ ਉਹ ਇਸ ਫਸਲ ਤੇ ਖੜਦੀ ਹੈ ਝੋਨੇ ਤੇ ਖੜਦੀ ਹੈ ਪੰਜਾਬ ਦੇ ਬਾਜ਼ਾਰਾਂ ਚ ਰੌਣਕਾਂ ਪੰਜਾਬ ਦੇ ਛੋਟੇ ਛੋਟੇ ਅੱਡੇਾਂ ਚ ਰੌਣਕਾਂ ਪੰਜਾਬ ਦੇ ਵਿੱਚ ਟਰੈਕਟਰ ਮੋਟਰਸਾਈਕਲ ਗੱਡੀਆਂ ਪੰਜਾਬ ਦੇ ਵਿਆਹ ਸਾਰਾ ਕੁਝ ਸਿਰ ਇਸ ਫਸਲਾਂ ਤੇ ਹੁੰਦੇ ਆ 5 ਲੱਖ ਏਕੜ ਸਾਡੀ ਫਸਲ ਖਰਾਬ ਹੋ ਗਈ ਪੰਜਾਬ ਦੀ ਇਕਨੋਮੀ ਤਹੱਸ ਨੈ ਸੋ ਸਰ ਜਿਨ੍ਹਾਂ ਘਰਾਂ ਦੇ ਵਿੱਚ ਜਿਨ੍ਹਾਂ ਘਰਾਂ ਦੇ ਵਿੱਚ ਗ੍ਰਹਿਣੀਆਂ ਸਿਰ ਢੂੜਾ ਨਹੀਂ ਜੁੱਤੀ ਲੈ ਕੇ ਨਹੀਂ ਵੜਨ ਦਿੰਦੀਆਂ ਸੀ ਅੱਜ ਉਹ ਘਰ ਦੇ ਕਰਜ਼ਾ ਘਰ ਸਰ ਜਿਹੜੇ ਆ ਉਹ ਮਿੱਟੀ ਨਾਲ ਹੁੰਦੀ ਸਰ ਜਿਨ੍ਹਾਂ ਪਸ਼ੂਆਂ ਨੂੰ ਕਿਸਾਨ ਆਪਣੇ ਘਰ ਦਾ ਜੀ ਸਮਝਦਾ ਸੀ ਉਹ ਚਲੇ ਗਏ ਸਰ ਸਰ 60 ਮੌਤਾਂ ਦਾ ਅੰਕੜਾ ਤਾਂ ਸਿਰਫ ਫਲਡਸ ਦਾ ਹੈ ਜਿਹੜੀਆਂ ਇੰਡਾਇਰੈਕਟ ਡੈਥਸ ਹੋਈਆਂ ਉਹ ਸੈਂਕੜੇ ਨੇ ਸਨੇਕ ਬਾਈਟਸ ਸਰ ਜਦੋਂ ਪਿੰਡਾਂ ਦੀ ਕਨੈਕਟੀਵਿਟੀ ਹਜ਼ਾਰਾਂ ਪਿੰਡਾਂ ਦੀ ਕਨੈਕਟੀਵਿਟੀ ਟੁੱਟੀ ਹੋਈ ਸੀ ਉਦੋਂ ਜਦੋਂ ਹਾਰਟ ਅਟੈਕ ਆਏ ਪ੍ਰੈਗਨੈਂਸੀ ਡਿਲੀਵਰੀਜ਼ ਉਹ ਸ ਦੇ ਆਰ ਨਾਟ ਰਿਪੋਰਟਡ ਬਹੁਤ ਵੱਡਾ ਹੈ ਸਰ ਸਰ ਐਡੇ ਹੀ 3200 ਸਕੂਲ ਡੈਮੇਜਡ 10000 ਤੋਂ ਵੱਧ ਕਲਾਸਰੂਮ ਸਾਡੇ ਸਰ ਉਹ ਤਬਾਹ ਹੋ ਗਏ 1300 ਕਲਾਸਰੂਮ ਤਾਂ ਐਦਾਂ ਦੇ ਜਿਹੜੇ ਬਿਲਕੁਲ ਕੰਡਮ ਹੋ ਚੁੱਕੇ ਕੈਨੋਟ ਬੀ ਯੂਜ਼ਡ ਇਹ ਸਰ ਵਿਦਿਆ ਕਲਾਸ ਹੈ ਐਦਾਂ ਹੀ ਸਰ ਆਪਣੇ ਹਲਕੇ 'ਚ ਸਤਲੁਜ ਪੰਜਾਬ 'ਚ ਮੇਰੇ ਹਲਕੇ ਤੋਂ ਸ਼ੁਰੂ ਤੇ ਸਰ ਇੰਨੇ ਸਾਡੇ ਤਾਂ ਇਕੱਲੇ ਸਤਲੁਜ ਨਹੀਂ ਸਰ ਬਹੁਤ ਸਾਰੀਆਂ ਖੱਡਾਂ ਨੇ ਸਾਡੇ ਪਿੰਡ ਪਿੰਗਵੜੀ, ਹਿੰਗੜੀ, ਸਵਾਮੀਪੁਰ ਬਾਖੜਾ, ਕਲਮੋਟ, ਭੰਗਲਾ, ਮਜਾਰੀ ਸਾਡੇ ਸਰ ਸਾਰੇ ਪਿੰਡ ਸਾਰੀ ਫਸਲਾਂ ਤੋਂ ਬਾਹਰ ਘਰ ਤੋਂ ਬਾਹਰ ਨੇ ਸਰ ਇਹ تنسਦ دریاਵਾਂ ਦੇ ਨੇੜੇ ਰਹਿੰਦੇ ਜਿਹੜੇ ਲੋਕ ਹੈ ਸਾਡੇ ਦੋਲਾ ਬਰਾਦਰੀ ਇੱਕ ਘਰਾਟਾਂ ਦੇ ਕੰਮ ਕਰ دریاਵਾਂ ਦੇ ਨਾਲ ਜੁੜੇ ਹੋਏ ਹੁੰਦਾ ਕਿੱਤਾ ਸੀ ਉਹ ਸਿਰ ਉਹਨਾਂ ਦੀ ਗੱਲ ਉਹਨਾਂ ਦੇ ਮੁੱਦੇ ਸਰੀਰ ਰੱਖਣ ਆਇਆ ਸਾਡੇ ਮੇਰੇ ਆਪਣੇ ਹਲਕੇ ਦਾ ਮੈਂ ਹਰ ਬੰਦਾ ਹਰ ਹਰ ਐਮ ਐਲ ਏ ਹਰ ਵਿਧਾਇਕ ਆਪਣੀ ਤਿਆਰੀ ਕਰਕੇ ਆਇਆ ਕਿ ਅੱਜ ਮੌਕਾ ਹੈ ਜੀ ਅਸੀਂ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਸਪੀਕਰ ਸਾਹਿਬ ਦੇ ਰਹੀ ਪ੍ਰੈਸ ਹੈ ਸਾਰੀ ਦੁਨੀਆ ਸੁਣੂਗੀ ਸਿਰ ਬਹੁਤ ਵੱਡੇ ਲੈਵਲ ਦੀ ਇਹ ਤਬਾਹੀ ਹੈ ਤੇ ਇਹਦੇ ਵਿੱਚ ਜੋ ਅਸਲੀ ਗੱਲ ਹੈ ਜੋ ਮੈਨੂੰ ਲੱਗਦਾ ਹੈ ਕਿ ਉਹ ਇਹ ਹੈ ਕਿ ਸਰ ਵਾਟਰ ਵਾਟਵਰ ਦਾ ਰੀਜ਼ਨ ਹੁਣ ਇੱਥੇ ਐਲਓਪੀ ਸਾਹਿਬ ਨੇ ਕਿਹਾ ਤੇ BBMP ਦੀ ਵਰਕਿੰਗ ਸਰ ਸਟਰੋਂਗਲੀ ਕੁਐਸਚਨੇਬਲ ਤੇ オਬਜੈਕਸ਼ਨੇਬਲ BBMP ਦੇ ਚੇਅਰਮੈਨ ਨੇ ਸਰ ਹਾਈ ਕੋਰਟ ਦੇ ਵਿੱਚ ਇੱਕ ਸਟੇਟਮੈਂਟ ਦਿੱਤੀ ਹੈ ਜਿਹੜੇ ਚ ਉਹ ਨਹੀਂ ਕਿਹਾ ਕਿ ਕਿ ਅਸੀਂ ਮੈਂ ਆਪਣੇ ਸੀਐਮ ਸਾਹਿਬ ਵੱਲੋਂ ਸਿਪਾਹੀ ਬਣ ਕੇ ਉੱਥੇ ਪਹਿਰਾ ਦੇ ਰਿਹਾ ਸੀ ਜਦੋਂ ਪਾਣੀ ਹਰਿਆਣੇ ਨੂੰ ਤੱਕੇ ਨਾਲ ਛੱਡ ਰਿਹਾ ਸੀ BBMP ਦੇ ਚੇਅਰਮੈਨ ਨੇ ਸਟੇਟਮੈਂਟ ਦਿੱਤੀ ਹੈ ਕਿ ਅਗਰ ਉਹ ਪਾਣੀ ਛੱਡ ਦਿੰਦੇ ਤਾਂ ਪੰਜਾਬ ਛੱਡਣਾ ਹੁੰਦਾ ਮੈਂ ਸਰ ਕੁਝ ਕੁੱਝ ਕੱਥ ਉਹਦੇ ਤੇ ਪੇਸ਼ ਕਰਨਾ ਚਾਹੁੰਦਾ ਸਰ ਜਦੋਂ ਇਹ ਹਿੰਦੁਸਤਾਨ ਟਾਈਮਜ਼ ਦੀ ਰਿਪੋਰਟ ਹੈ ਸੈਂਟਰਲ ਵਾਟਰ ਕਮਿਸ਼ਨ ਦੀ ਇਹ ਖਬਰ ਹੈ ਕਿ ਸਰ ਉਸਨਾ ਦਿਨਾ ਦੇ ਵਿੱਚ ਪੰਜਾਬ ਦੇ ਹੁਣ ਵੀ ਕਿਹਾ ਗਿਆ ਕਿ ਰنجੀਤ ਸਾਗਰ ਚ ਪਾਣੀ ਕਿਉਂ ਨਹੀਂ ਛੱਡਿਆ ਗਿਆ ਸਰ ਦਿਸ ਰੀਡਸ ਥੈਟ ਪੰਜਾਬ ਵਿਦ ਆਇਲ according to the latest data released by the central water commission on april 24 the combined water storage in the key reservoirs of himachal pradesh is currently 40.60% less than normal while those punjab the dip is sharper with the water levels 44.85% below normal sir sade power houses band hon te aayi si punjab di sari irrigation jehdi hai sirf kinna pani 4500 ksc ik inna ta sir sade pind wali khad ch aa reha hai is waqt ਕੀ ਬੰਤਾਲ ਇੰਨਾ ਵੱਡਾ ਸਰ ਹਾਈ ਕੋਰਟ ਦੇ ਸਾਹਮਣੇ ਇੰਨੀ ਵੱਡੀ ਖਬਰਾਂ ਤੇ ਕਿੰਨਾ ਉਸ ਦਿਨ ਡਾਈਵਰਸੀ ਸਰ ਪਾਖੜੇ ਦਾ 1555 ਫੁੱਟ ਤੇ ਹੁਣ ਕਿੰਨਾ 1680 75 78 ਤੱਕ ਗਿਆ 130 ਫੁੱਟ ਪਾਣੀ ਬਧਿਆ ਹਾਊ ਡੇਅਰ ਹਿਮ ਟੂ ਸੇ ਥਿਸ ਸਰ ਮੁੱਦਾ ਇਹ ਹੈ ਸਰ ਕਿ ਅਸਲੀ BBMP ਨਾ ਰਾਜਨੀਤੀ ਦੇਖੋ ਸੀਐਸਆਈ ਇਸ ਨੂੰ ਭੇਜਣ ਦੀ 100 ਕਰੋੜ ਰੁਪਏ ਹੈਗਾ ਅੱਜ ਸਰ ਸਾਡੇ ਕੋਲ ਚੈਲੰਜ ਹੈ ਸਰ ਥੇਅਰ ਇਜ਼ ਅ ਸਟਰਕਚਰਲ ਲਕੋਣਾ ਜਿਹੜਾ ਡੈਮਸ ਦੇ ਵਿੱਚ ਜਿਹੜੇ ਸਾਡੇ ਬਣੇ ਆ ਉਹਨਾਂ ਦੇ ਵਿੱਚ ਸਰ ਕਿਸੇ ਵੀ ਜਗ੍ਹਾ ਡੀਸੈਲਟਿੰਗ ਦੀ ਆਪਸ਼ਨ ਨਹੀਂ ਹੈ ਇਹਦੇ ਵਿੱਚ ਇਹ ਚਰਚਾ ਹੋਣੀ ਚਾਹੀਦੀ ਹੈ ਸਰ ਅਜ ਤੱਕ ਬੀਬੀ ਐਮਬੀ ਐਕਸੈਕਟ ਅੰਕੜਾ ਨਹੀਂ ਦੱਸ ਸਕਦੀ ਕਿ ਗੋਬਿੰਦ ਸਾਗਰ ਜਿਹੜਾ ਰੈਜ਼ਰਵਾਇਰ ਹੈ ਉਹਦੇ ਵਿੱਚ ਕਿੰਨੀ ਸੈਡੀਮੈਂਟ ਆ ਚੁੱਕੀ ਹੈ ਸਰ ਡੈਮ ਦੀ ਏਜ 100 ਸਾਲ ਸੀ ਅੱਜ ਡੈਮ ਦੀ ਜਿਹੜੀ ਏਜ ਹੈ ਬਹੁਤ ਜਿਹੜੀ ਹੁਣ ਪਤਾ ਨਹੀਂ ਕਿ ਅਗਲੇ 10 ਸਾਲ ਦੀ ਰਹੇਗੀ 15 ਸਾਲ ਦੀ ਰਹੇਗੀ 20 ਸਾਲ ਦੀ ਰਹੇਗੀ ਤੇ ਇੱਕ ਹੋਰ ਜਿਹੜੀ ਹੋਰ ਇੱਕ ਸ਼ੌਕਿੰਗ ਰਿਪੋਰਟ ਹੈ ਤਾਂ ਹੀ ਮੈਂ ਕਹੇ ਆਪਾਂ ਅਗਲੇ ਸਾਲਾਂ ਦੀ ਵੀ ਦਿਸ ਇਜ਼ ਅ ਸਟਡੀ ਕਲਾਈਮੇਟ ਚੇਂਜ ਸਰ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਸਰ 1988 ਦਾ ਮੈਂ ਇੱਕ ਰਿਸਰਚ ਕਰ ਰਿਹਾ ਸੀ ਤਾਂ 1988 ਦੇ ਜਦੋਂ ਹੜ ਆਏ ਉਦੋਂ ਦੇ ਜਿਹੜੇ ਚੇਅਰਮੈਨ ਸੀ ਬੀਬੀਐਮਬੀ ਦੇ ਜਨਰਲ ਬੀਐਨ ਕੁਮਾਰ ਉਹਨੇ ਇਹ ਕਿਹਾ ਕਿ ਥਿਸ ਇਜ਼ ਵਾਂਸ ਇਨ ਅ 1000 ਇਅਰਸ ਕਿ ਐਦਾਂ ਦੀ ਘਟਨਾ ਕਲਾਊਡ ਬਰਸ ਹੋਈ ਸੀ ਕਿ ਹਜ਼ਾਰ ਸਾਲਾਂ ਦੇ ਵਿੱਚ ਕਦੀ ਇੱਕ ਵਾਰੀ ਹੁੰਦੀ ਹੈ ਨਾਉ ਸਰ ਵੀ ਆਰ ਫੇਰ ਇਜ਼ ਅ ਕਿਊਟ ਸਰ ਕਲਾਈਮੇਟ ਚੇਂਜ ਇਸ਼ੂ ਸਰ ਕਲਾਊਡ ਬਰਸ ਹੋ ਰਹੇ ਨੇ ਸੈਕਟਰੀਏਟ ਸਾਰਾ ਡੁੱਬ ਗਿਆ ਸੀ ਸਰ ਆ ਸਾਰਾ ਡੁੱਬ ਗਿਆ ਸੀ ਕਲਾਉਡ ਐਂਡ ਸਰ ਥਿਸ ਇਜ਼ ਮੋਰ ਇਵਨ ਚੈਲੰਜ ਥਿਸ ਰਿਪੋਰਟ ਸੇਜ਼ ਕਿ ਸਰ ਕਦੀ ਹਾੜ ਆਣਗੇ ਤੇ ਕਦੀ ਡਰਾਟ ਸੁੱਕਾ ਪਊਗਾ ਸਾਨੂੰ ਇਧੇ ਇਧੇ ਥਿਸ ਹਾਊਸ ਸ਼ੂਡ ਡਿਸਕਸ ਔਨ ਥਿਸ ਜੇ ਸੋਕਾ ਪੋ 2024 ਸਰ 2018 ਸਰ ਸੋਕਾ ਪਿਆ 19 ਛੜ ਆਇਆ 23 ਛੜ ਆਇਆ 24 ਸੋਕਾ ਪਿਆ ਸਰ ਵਾਟ ਐਬਾਊਟ ਨੈਕਸਟ ਈਅਰਸ ਸਰ ਇਦੇ ਵਿੱਚ ਕੀ ਹੈ ਸਰ ਸਾਈਡਾਂ ਦੇ ਹੁਣ ਕੀ ਹੱਲ ਕੀ ਹੈ ਸਰ ਜਿੰਨੇ ਸਰ ਇਨ ਕੈਚਮੈਂਟ ਏਰੀਆ ਮੈਨੂੰ ਆਪਣੇ ਇਲਾਕੇ ਦਾ ਪਤਾ ਇਸ ਕਰਕੇ ਇਧੇ ਪਠਾਨਕੋਟ ਸਰ ਇਹ ਸਾਰਾ ਪਾਣੀ ਉੱਤੋਂ ਆਂਦਾ ਹੈ ਇੰਨੀ ਵੱਡੀ ਜਿਵੇਂ ਕਸੌਲ ਬਰਸਾਤ ਹੋਵੇ ਕਸੌਲ ਤਾਂ ਉਹਦਾ ਜਿਹੜਾ ਪਾਣੀ ਅਲਟੀਮੇਟਲੀ ਸਾਨੂੰ ਆ ਕੇ ਸਾਡੇ ਵਿੱਚ ਤੇ ਮੈਂ ਵੀ ਦੱਸ ਦਵਾਂ ਸਰ ਗੋਬਿੰਦ ਸਾਗਰ ਰੈਜ਼ਰਵਾਇਰ ਦੇ ਵਿੱਚ ਇੰਨਾ ਪਾਣੀ ਹੈ ਤੇ ਹੋਰ ਅੱਜ ਡੈਮ ਹੈ ਜਿਹੜਾ ਉਹ ਸਿਰ ਉ 1690 ਫੁੱਟ ਖੁੱਦੀ ਹੁੰਦੀ ਸੀ ਕੈਪੈਸਿਟੀ ਅੱਜ ਉਹ 1675 ਦੇ ਉੱਤੇ ਵੀ ਉਹ ਜਿਹੜਾ ਡੈਮ ਉਹਦੀ ਡਿਫਲੈਕਸ਼ਨ ਬਹੁਤ ਜ਼ਿਆਦਾ ਹੋ ਜਾਂਦੀ ਹੈ ਸਟ੍ਰੈਸਿਸ ਆ ਜਾਂਦੇ ਆ ਉਹ ਥੱਲੇ ਸਾਈਡ ਉਹਦਾ ਜਿਹੜਾ ਡਿਜ਼ਾਈਨ ਹੈ ਉਹ ਐਦਾਂ ਕਿ ਸਾਰਾ ਸੈਡੀਮੈਂਟ ਉਹਦੇ ਸਿੱਧੇ ਆ ਕੇ ਉਹਦੇ ਵਾਲ ਤੇ ਵੱਜ ਰਿਹਾ ਦੇ ਆਰ ਨਾਟ ਵਰਕਿੰਗ ਔਨ ਇਟ ਮੈਂ ਸਿਰ ਰਿਸਰਚ ਕਰ ਰਿਹਾ ਸੀ 1954-55 ਨੂੰ ਡੈਮ ਬਣ ਰਿਹਾ ਸੀ ਇਸੇ ਵਿਧਾਨ ਸਭਾ ਦੀ ਕਮੇਟੀ ਹੁੰਦੀ ਸੀ ਉਹ ਜਾ ਕੇ ਵਿਜ਼ਿਟ ਕਰਦੀ ਸੀ ਅੱਜ ਸਾਨੂੰ ਸਿਰ ਲੋਡ ਹੈ ਉਹ ਕਮੇਟੀ ਬਣਾਈ ਉਹਨਾਂ ਨੂੰ ਬੁਲਾਈਏ ਤੇ ਪੁੱਛੀਏ ਤੇ ਐਦਾਂ ਹੀ ਜਿੰਨਾ ਇਨਕੈਚਮੈਂਟ ਏਰੀਆ ਹੈ ਡੈਮ ਦਾ ਉੱਥੇ ਸਿਰ ਹੋਰ ਡੈਮ ਪ੍ਰਪੋਜ਼ ਸੀਗੇ ਪਰ ਉਹ ਕਦੇ ਬਣਾਈ ਨਹੀਂ ਗਏ BBMP ਵੱਲੋਂ